ਹਾਂਜੀ ਹੈਲੋ ਹਾਂਜੀ ਭਾਨੇ ਨਾਲ ਗੱਲ ਕਰਨਾ ਹਾਂਜੀ ਭਾਨੇ ਨਾਲ ਗੱਲ ਕਰਾ ਦੋ ਭਾਨੇ ਬੋਲਦਾ ਬਾਈ ਬੋਲੋ ਕੌਣ ਬੋਲਦਾ ਭਾਨੇ ਫੋਨ ਨਾ ਘੱਟੀ ਹੂੰ ਠੀਕ ਆ ਮੈਂ ਸਕਾਈਵਰਟ ਤੋਂ ਗੱਲ ਕਰਦਾ ਠੀਕ ਹੈ ਇੱਕ ਮਿੰਟ ਫੜਾ ਹਾਂ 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 ਭਾਨੇ ਐ ਕਰ ਰਿਹਾ ਰਿਕਾਰਡਿੰਗ ਲਾ ਲੈ ਮੈਂ ਵੀ ਰਿਕਾਰਡਿੰਗ ਲਾਈ ਵੀ ਹੈ ਨਾ ਨਰ ਰਿਕਾਰਡਿੰਗ ਲਾ ਲਈ ਹਾਂ ਹਾਂ ਸੋ ਪਤਾ ਕਿ ਆ ਦੇਖ ਆਪਾਂ ਮਰਿਆਦਾ ਚ ਰਹਿ ਕੇ ਗੱਲ ਕਰਨੀ ਹੈ ਗੱਲ ਪੂਰੀ ਹੋਣੀ ਚਾਹੀਦੀ ਹੈ ਕੱਟੀ ਨਾ ਫੋਨ ਹੂੰ ਠੀਕ ਹੈ ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ ਇਹਨਾਂ ਦੇ ਪੈਸੇ ਵਾਪਸ ਕਰ ਦਿਓ ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ ਇਹੀ ਕਿਹਾ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਹੋਏ ਕਾਗਜ਼ਾਂ ਤੇ ਸਾਡਾ ਪੱਖ ਸੁਣਿਆ ਨਹੀਂ ਉਹ ਕਹਿੰਨ ਕਿਹਾ ਉਹਨਾਂ ਨੇ ਉਹਨਾਂ ਨੇ ਵੀਡੀਓ 'ਚ ਕਿਹਾ ਮੈਂ ਥੋੜ੍ਹਾ ਕਿਹਾ ਉਹਨਾਂ ਨੇ ਕਿਹਾ ਨਹੀਂ ਤੂੰ ਇੱਕ ਪੱਖ ਸੁਣ ਕੇ ਸਾਡੀ ਏਡੀ ਵੱਡੀ ਸਾਡੇ ਕੋਲ ਮੇਰੀ ਮੇਰੀ ਗੱਲ ਤਾਂ ਸੁਣਾ ਕੋਈ ਕਚਹਿਰੀ ਲੱਗਦੀ ਹੈ ਮੇਰੇ ਘਰੇ ਲੋਕ ਆਏ ਨੇਗੇ ਉਹ ਕਚਹਿਰੀ ਲੱਗਦੀ ਹੈ ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ ਦੂਆ ਪੱਖ ਨਹੀਂ ਸੁਣਨਾ ਹੁੰਦਾ ਨੇ ਦੂਆ ਪੱਖ ਯਾਰ ਮੂਰੇ ਉਹਨਾਂ ਪੱਖ ਉਹਨਾਂ ਕੋਲੇ ਰੱਖ ਦੇ ਤੂੰ ਆਉਂਦਾ ਰੱਖ ਦੇ ਪੱਖ ਉਹ ਤੇ ਵੀਡੀਓ ਵੀ ਚੂਰ ਰੱਖ ਦੇ ਪਾਸੇ ਤੂੰ ਲਾਈਵ ਤੂੰ ਰੱਖ ਦੇ ਸਾਡਾ ਆ ਪੱਖਾ ਭਾਈ ਅੱਛਾ ਅੱਛਾ ਫਿਰ ਮਤਲਬ ਕੋਈ ਸਾਹ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਵੀ ਕੰਪਨੀ ਨੂੰ ਕਿ ਉਹ ਬੰਦਿਆਂ ਨੇ ਕਿਹਾ ਮੈਂ ਤੁਹਾਨੂੰ ਕਿਹਾ ਉਹਨਾਂ ਨੇ ਕਿਹਾ ਕੰਪਨੀ ਉਹਨਾਂ ਨੇ ਬੰਦਿਆਂ ਨੇ ਵੀ ਉਹ ਮਨ ਸਾਹਮਣੇ ਕਿਹਾ ਬੰਦਿਆਂ ਨੇ ਉਹ ਕਹਿੰਦੇ ਵੀ ਸਾਡਾ ਨਾ ਕੰਮ ਹੋ ਗਿਆ ਨਹੀਂ ਬੋਲੀਏ ਬੋਲ ਤਾਂ ਤੂੰ ਰਹਿਣਾ ਤੂੰ ਕਹਿੰਨ ਪੰਜਾਬ ਖਾਲੀ ਕਰਤਾ ਇਹਨਾਂ ਨੇ ਠੱਗਾਂ ਨੇ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ ਨਾ ਲੈ ਤੂੰ ਮੈਨੂੰ ਦੱਸਿਆ ਇਤਨਾ ਕਿੱਟੋ ਕਿਟ ਹਜ਼ਾਰ ਬੰਦਾ ਸੀ ਕੱਜ ਨਹੀਂ ਹਜ਼ਾਰ ਬੰਦਾ ਉਹ ਮੇਰੀ ਗੱਲ ਸੁਣ ਹਜ਼ਾਰ ਬੰਦਾ ਹੋਵੇ ਚੱਲ ਸਾਡੇ ਕੋਲ 10000 ਬੰਦਾ ਹੋਊਗਾ ਬੰਦਿਆਂ ਦੀ ਗੱਲ ਨਹੀਂ ਹੈਗੀ ਮੇਰੀ ਗੱਲ ਸੁਣ ਤੈਨੋਂ ਉਹਨਾਂ ਦੀ ਤੈਨੂੰ ਨਾ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀਏ ਠੱਗੀ ਮਾਰੀਏ ਕੋਈ ਕੁਝ ਕੀਤਾ ਉਹ ਕਰਨ ਦਿਖਾ ਰਹੇ ਨੇ ਵਿੱਚ ਦਿਖਾ ਰਹੇ ਨੇ ਕਾਗਜ਼ ਉਹ ਨਹੀਂ ਫਿਰਦਾ ਫਿਰ ਤੇਰੇ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਤੇਰੇ ਕੋਲ ਕਿਹੜਾ ਜਿਹੜੇ ਬੰਦਿਆਂ ਨੇ ਉਹਨਾਂ ਕੋਲੇ ਪ੍ਰੂਫ ਹੈ ਮੇਰੇ ਕੋਲੇ ਕੀ ਪ੍ਰੂਫ ਹੈ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕਿਆ ਵੀ ਉਹ ਸੱਚ ਬੋਲਦੇ ਨੇ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਛੁੱਟਦਾ ਸਾਰਾ ਕੁਝ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਕਿ ਕੋਈ ਪੰਜਾਬ ਦੇ ਵਿੱਚ ਰਹੇ ਉਹਨੂੰ ਕਰਨੇ 300 ਕਾਲਜ ਬੰਦ ਹੋ ਗਿਆ ਚਾਰ ਯੂਨੀਵਰਸਿਟੀ ਘਾਟੇ ਪ੍ਰੇਰਧਨ ਮੇਰੇ ਕੋਲ ਤਾਂ ਇਹ ਪ੍ਰੂਫ ਹੈ 300 ਕਾਲ ਪ੍ਰੂਫ ਹੈ ਮੇਰੇ ਕੋਲ ਤਾਂ ਮੈਂ ਤੈਨੂੰ ਗੱਲ ਉਹ ਗੱਲ ਸੁਣ ਗੱਲ ਸੁਣ ਗੱਲ ਸੁਣ ਮਰਜ਼ਾਦਾ ਜੀ ਨਹੀਂ ਗੱਲ ਕਰਦਾ ਸੁਣ ਮੇਰੀ ਗੱਲ ਉਹ ਗੱਲ ਸੁਣ ਗੱਲ ਸੁਣ ਮੇਰੀ ਬੜਾ ਬੜਾ ਤਾਮਜਾਮ ਐਡ ਤੇ ਲਾ ਰਿਹਾ ਆਪਾਂ ਐਟਾ ਬੜਾ ਪ੍ਰੋਮੋਸ਼ਨਾਂ ਤੇ ਲਾ ਰਿਹਾ ਐ ਇਹ ਪੈਸਾ 10000 ਰੁਪਏ 30000 ਰੁਪਏ ਵਾਲਾ ਕੰਮ ਅਸੀਂ ਕਰਦੇ ਆ ਲਾਉਣੇ ਆ 20-20 ਲੱਖ ਦੇ ਫਾਈਲਾਂ ਉਹ ਯਾਰ ਚਾਹੇ ਚਾਹੇ ਅਸੀਂ ਚਾਹੇ ਅਸੀਂ 40 ਲੱਖ ਲਈਏ ਅਸੀਂ ਆਪਣੇ ਤਜਰਬੇ ਦਾ ਲੈਨੇ ਆ ਯਾਰ ਮੇਰੇ ਕਹਿੰਦੇ ਮੈਨੂੰ ਕੋਈ ਚੱਕਰ ਨਹੀਂ ਤੇਰੀ ਗੱਲ ਸੁਣ ਤੂੰ ਡਾਕਟਰ ਨੂੰ ਕਹਿਣ ਲੱਗ ਜਾ ਵੀ ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ ਉਹਦੇ ਚ ਉਹ ਸੁਣ ਮੇਰੀ ਗੱਲ ਸੁਣ ਚ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਏ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਮੈਂ ਤਾਂ ਕਰਵਾਉਂਗਾ ਕਰਵਾ ਲਾ ਮੈਂ ਤਾਂ ਕਰਵਾਉਂਗਾ ਮੈਂ ਤਾਂ ਜਮ ਮੈਂ ਤਾਂ ਕਰਵਾਉਂਗਾ ਉਹ ਪਰਚੇ-ਪੁਰਚੇ ਮੇਰੇ ਵਾਲਾ ਕਰਵਾ ਲਾ ਕਰਵਾ ਲਾ ਗੱਲ ਸੁਣ ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ 20 ਵਕੀਲ 5000 ਲੰਦਾ ਤੂੰ 50 ਕਾਹਦਾ ਲੰਨਾ ਫਿਰ ਡਾਕਟਰਾਂ ਨੂੰ ਕਹਿ ਦੇ ਵੀ 20 20 ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ 5000 ਚ ਦਿੰਦਾ ਕਿਉਂ ਦਿੰਦਾ ਬਈ ਜੀ ਸਾਡੇ ਕੋਲ ਲੈਣ ਕੇ ਉਹਨੇ ਫਿਰ ਇਹ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ ਬੰਦਿਆਂ ਨੇ ਮੂਹਰੋਂ ਗੱਲ ਕਹੀ ਆ ਕਿ ਨੇ ਐ ਕਰਕੇ ਐ ਗੱਲ ਆ ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ ਵਿੱਚ ਰੱਖਦਾ ਵੀਡੀਓ ਦੇ ਵਿੱਚ ਰੱਖਦਾ ਉਹਨੇ ਪੱਖ ਬੁੱਲਿਆ ਫਿਰ ਕਰਾ ਦੋ ਤਾਂ ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਫਟੋ ਕਿੱਡੀ ਕਮਟਗੀ ਨਾ ਨਾ ਉਹ ਤੂੰ ਸਾਡ ਮੇਰੀ ਗੱਲ ਸੁਣ ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਗੱਲ ਸੁਣ ਮੇਰੀ ਫੂਟ ਦਾ ਕਿੱਡੀ ਕਬੱਡੀ ਗੱਲ ਐਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਆਕ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜੰਨੇ ਹੋ ਅੱਛਾ ਜ਼ਿੰਦਗੀ ਫਾਰਜ ਕਰੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੈ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੈ ਇੱਕ ਵਾਰ ਸਹੀ ਕੰਮ ਨਹੀਂ ਕਰਦਾ ਤੂੰ ਇਹਦਾ ਕੰਮ ਸਹੀ ਕਰ ਤੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੈ ਉਹ ਤੋਂ ਕੋਈ ਰੁਪਈਆ ਉਹ ਤੋਂ ਕੋਈ ਰੁਪਈਆ ਲੈ ਤੈ ਸਾਨੂੰ ਠੱਗ ਗਿਆ ਤੈ ਸਾਨੂੰ ਠੱਗ ਗਿਆ ਤਿੱਕਰ ਪਹੁੰਚ ਗਏ ਓ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਇਹ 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 ਬੰਦੇ ਨੂੰ ਇੱਕ ਦੀ ਦਾ ਨਾਂ ਰੋਲਾ ਇੱਕ ਦੀ ਦਾ ਨਾਂ ਰੋਲਾ ਉਹ ਇਹ ਤੋਂ ਅਸੀਂ ਰੁਪਈਆ ਕਿਆ ਲਿਆ ਵਾ ਤਾਂ ਦਿਖਾ ਦੇ ਸਾਨੂੰ ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੇ ਗੱਲਾਂ ਰੱਖ ਗਿਆ ਮੈਂ ਬਲਾਲੂ ਮੰਗੂ ਨੂੰ ਬੁਲ ਕਿੱਥੇ ਬੁਲਾਵਾ ਤੂੰ ਰੁਪਈਆ ਰੁਪਈਆ ਤਾਂ ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜਾ ਲੋ ਆਏ ਬਸ ਅਸੀਂ ਪੈਸੇ ਨਾ ਲਈਏ ਨਿਆਣਾ ਨੂੰ ਜ਼ਾਹਿਰ ਦੇ ਦੀ ਆਪਣੇ ਨੂੰ ਕਿਹੜੂ ਕੀ ਕਰੂ ਯਾਰ ਤੇਰੇ ਉਹ ਬੰਦੇ ਨੇ ਆਪ ਤੇ ਮੇਰੇ ਕੋਲੇ ਗੱਲ ਰੱਖੀ ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ ਉਹ ਤੂੰ ਪ੍ਰੂਫ ਤਾਂ ਮੰਗਾਉਂਦਾ ਕੋਈ ਸਾਦਾ ਵੀ ਪੱਖ ਸੁਣਦਾ ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਐ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਓ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨਾਮ ਕੀ ਆ ਦੱਸ ਪਹਿਲਾਂ ਮੈਨੂੰ ਉਹ ਤੈਨੂੰ ਨਾਂ ਤੱਕ ਲੈਣਾ ਸਕਾਈਪ 'ਤੇ ਗੱਲ ਕਰਦਾ ਮੈਂ ਗੁਰਿੰਦਰ ਗੱਲ ਕਰਦਾ ਦੱਸ ਸਕਾਈਪ 'ਤੇ ਗੱਲ ਕਰਦਾ ਫਿਰ ਕਰ ਮਸਲੇ ਦਾ ਤੂੰ ਕੌਣ ਹੁੰਦਾ ਤੂੰ ਤੂੰ ਕਿਹੜੀ ਅਥਾਰਟੀ ਆ ਮੈਨੂੰ ਐਂ ਤੇ ਦੱਸ ਦੇ ਤੂੰ ਜੱਜ ਐ ਵਕੀਲ ਐ ਡੀਐਸਪੀ ਐ ਜੇ ਤੂੰ ਅਥਾਰਟੀ ਦੀ ਗੱਲ ਕਰਦਾ ਹਾਂ ਮੈਂ ਅਥਾਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆ ਆ ਵੀ ਕਰੀ ਸੀ ਸਰਕਾਰਾਂ ਨੇ ਕਰੀ ਵੀ ਤੂੰ ਕੌਣ ਅਥਾਰਟੀ ਆ ਪਾਨੇ ਬੱਚੇ ਵੀ ਨਹੀਂ 2.5 ਲੱਖ ਦਾ ਕਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨਾ ਮਾਰ ਮੈਂ ਤੈਨੂੰ ਦੱਸਿਆ ਤੂੰ ਮਰਵਾਉਣਾ ਤੂੰ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਤੂੰ ਕੋਟ ਚਾਹੀ ਤੇਰੀਆਂ ਲੱਤਾਂ ਨਾਲ ਭਾਰ ਨਹੀਂ ਚੱਲਣਾ ਹੁਣ ਮੈਂ ਤਾਂ ਕਿ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕਫਣ ਬੰਨ ਕੇ ਚੱਲਦਾ ਤੇਰੇ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹਦੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ ਲੱਤਾਂ ਨੇ ਭਾਰਨ ਦਾ ਦੋ ਕੰਮ ਕਰ ਸਕਦਾ ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਵਾ ਸਕਦਾ ਦੋਨੇ ਕੰਮ ਕਰਾ ਲੈ ਮੈਂ ਕਹਾਂ ਨੂੰ ਮਰਵਾਉਣਾ ਫਿਰ ਮਰਵਾ ਦੇ ਫਿਰ ਪਰਚਾ ਦਰਜ ਕਰਾ ਲੈ ਹੋਰ ਕੀ ਕਰਦਾ ਗੱਲ ਕੇ ਮਸਲਾ ਹੱਲ ਕਰ ਮਰਵਾਉਣਾ ਮਰਵਾਵੇ ਤੂੰ ਤੂੰ ਇਹੀ ਕਹੜਾ ਲੱਤਾਂ ਨੇ ਭਾਰਨ ਚੱਲਣਾ ਲਤਾਂ ਨੇ ਭਾਰਨ ਚੱਲਣ ਦਾ ਮਤਲਬ ਤਾਂ ਤੂੰ ਮਰਵਾਉਣਾ ਹੀ ਆ ਮੈਨੂੰ ਅੱਛਾ ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ ਐ ਝੱਗ ਸਿੱ ਤੈਨੂੰ ਤਲੂਕ ਕੀ ਇਦਾਂ ਦੇ ਰਿਹਾ ਜੇ ਤੂੰ ਲਾਇਆ ਤੈਨੂੰ ਚੱਕ ਸਿੱਟ ਨਹੀਂ ਆਉਂਦੀ ਬਸ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਰਦਾ ਨਹੀਂ ਕਰਦਾ ਤਰਕ ਨਾਲ ਗੱਲ ਕਰ ਉਹ ਤੂੰ ਤਰਕ ਨਾਲ ਗੱਲ ਕਰ ਤਰਕ ਨਾਲ ਤੂੰ ਤਰਕ ਨਾਲ ਹੀ ਗੱਲ ਕਰਨਾ ਯਾਰ ਮੈਂ ਕਿਹੜਾ ਇੱਕ ਬੰਦਾ ਜਵਾਕ ਦਾ ਕੰਮ ਕਰਦੇ ਮੇਰੇ ਨਾਲ ਤੇਰਾ ਕੀ ਰੋਲਾ ਦੂਰਾ ਕਰ ਦੇ ਫਿਰ ਤੂੰ ਕੋਰਟ ਦੇ ਬਾਹਰ ਬੈਠੇ ਕਰ ਤੂੰ ਉੱਥੇ ਲੋਕ ਪੰਜ ਪੰਜ ਸਾਲਾਂ ਦੇ ਉੱਥੇ ਉਹ ਕਰਦੇ ਸਾਰਿਆਂ ਨੇ ਕੋਰਟ ਕਾਰਡ ਮੂਰ ਦੇ ਬਾਹਰ ਬਾਹਰ ਬੈਠਾਂ ਦੀ ਲੋੜ ਥਾਣੇ ਦੇ ਥਾਣੇ ਕੋਲ ਬੈਠੇ ਗਏ ਉੱਥੇ ਮੇਜ਼ ਲਾ ਕੇ ਆਪਣਾ ਹਾਂ ਬਹਿ ਜਾ ਕਰਾ ਕੋਈ ਨਾ ਉਹ ਵੀ ਟਾਈਮ ਆਜੂਗਾ ਆਜੂਗਾ ਟ ਆਜੂ ਗੋਬਿਟਾ ਆਜੂ ਹਾਂ ਹਾਂ ਆਇਆ ਪਿਆ ਬਸ ਆਹੋ ਕੋਈ ਨਾ ਕੋਈ ਨਾ ਤੂੰ ਮਰਵਾਉਣਾ ਆ ਆ ਨੂੰ ਆ ਆ ਦੇਖ ਲੈ ਸਾਹਮਣੇ ਖੜਾ ਇਹ ਬੰਦਾ ਉਹ ਤੇਰੇ ਬਾਰੇ ਉਹ ਤੇਰੇ ਬਾਰੇ ਤੇਰੇ ਉਹ ਤੇਰੇ ਵਰਗੇ ਉਹ ਮੇਰੀ ਗੱਲ ਸੁਣ ਓਏ ਆਪ ਗੱਲ ਕਹਿਣਾ ਬੰਦਾ ਨੰਗ ਬੰਦਾ ਉਹ ਗੱਲ ਸੁਣ ਓਏ ਚਾਰ ਕਿਲਾ ਦਾ ਮਾਲਕ ਆ ਤੁਸੀਂ ਅਮੀਰ ਬੰਦੇ ਤੁਸੀਂ ਤੁਸੀਂ 1500 ਕਰੋੜ ਹੈਗੇ ਆ ਉਹ 1500 ਕਰੋੜ ਨਹੀਂ ਉਹ ਥੋੜਾ ਕਹਿ ਗਿਆ ਤੂੰ ਥੋੜਾ ਕਹਿ ਗਿਆ ਥੋੜਾ ਥੋੜਾ ਕਹਿ ਗਿਆ ਤੂੰ ਤਾਂ ਉਹ 1500 ਕਰੋੜ ਨਹੀਂ ਘੱਟ ਕਹਿ ਗਿਆ ਤੂੰ ਮम्मा ਸਾਡੀ ਬੇਇੱਜ਼ਤੀ ਕਰੀ ਜਾਂਦਾ 1500 ਕਰੋੜ ਦੇ ਕੇ ਘੱਟ ਕਰੀ ਜਾਂਦਾ ਮੈਂ ਕਿਹਾ ਤੂੰ 1000 2000 ਕਰੋੜ ਦਾ ਮਾਲ ਕੋਲ ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ ਮਾਤਾ ਮਤਾ ਆਪ ਕਹਿਣਾ ਮਤਾ ਵੀ ਮਾਤਾ ਸਾਫ਼ ਗੱਲ ਕਹਿਣਾ ਮਤਾ ਨੰਗਾ ਜਮਨ ਮੈਨੂੰ ਐਂ ਦੱਸ ਅਸੀਂ ਠੱਗੀਆਂ ਮਾਰੀਆਂ ਕਿਸੇ ਨੂੰ ਠੱਗ ਲਿਆ ਠੱਗੀਆਂ ਮਾਰੋ ਜਵਾਕ ਕਹੀ ਜਾਂਦਾ ਮੁਰੋ ਪਰਿਵਾਰ ਕਹੀ ਜਾਂਦਾ ਮੁਰੋ ਉਹ ਕਿਸੇ ਦੇ ਕਹਿਣ ਨਾਲੋਂ ਐਂ ਤਾਂ ਮੈਂ ਕਹਿ ਦਿੰਦਾ ਵੀ ਤੈ ਮੇਰੇ ਨਾਲ ਠੱਗੀ ਮਾਰ ਲਈ ਫਿਰ ਸੱਚ ਹੋ ਗਿਆ ਮੈਂ ਤੱਸ ਮੇਰਾ ਸਬੂਤ ਕਰੋ ਮੈਂ ਤਾਂ ਤੇਰੇ ਸਬੂਤ ਤੇਰੇ ਸਾਹਮਣੇ ਲੈ ਆਉਣਾ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀ ਜਾਂਦੇ ਨੇ ਉਹ ਸਬੂਤ ਉਹ ਰੱਖੀ ਜਾਂਦੇ ਹਨ ਪੜ੍ਹਿਆ ਪੜਤ ਲੈ ਉਹਦੇ ਉੱਪਰ ਲਿਖਿਆ ਹੋਇਆ ਵਕਿਆ ਇਹ ਕੀ ਲਿਖਿਆ ਪਿਆ ਸਾਰੀ ਲਾਈਵ ਘਰ ਕਰ ਲੈ ਕਰ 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 ਤੂੰ ਜੋ ਕਰਨਾ ਤੂੰ ਕਰਨਾ ਕਰ ਲੂੰਗਾ ਜਿਹਾ ਹੋ ਹਾਂ ਬੋਲ ਹੁਣ ਬੋਲ ਲੈ ਲੈ ਹੁਣ ਬੋਲ ਤੂੰ ਸਾਡੇ ਖਿਲਾਫ ਅੱਜ ਤੂੰ ਸਾਡੇ ਖਿਲਾਫ ਵੀਡੀਓ ਪਾਈ ਗੱਲ ਸੁਣ ਤੂੰ ਮੇਰੀ ਗੱਲ ਸੁਣ ਤੂੰ ਕਹਿੰਦਾ ਲੱਤਾ ਪਾਰੀਆ ਤੇ ਬੋਲ ਤੂੰ ਕੀ ਕਰਵਾਉਣਾ ਹੁਣ ਦੱਸ ਬੋਲ ਕੀ ਕਰਨਾ ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ ਗੱਭਰ ਅਗਰ ਕੋਰਟ ਚ ਤੂੰ ਮਰਵਾਉਣਾ ਵੀ ਜਦੋਂ ਕਹਿੰਦਾ ਲੱਤਾਂ ਭੰਨ ਜਾਂਦਾ ਇੱਕ ਦੋ ਵੀ ਕਰਦਾ ਸੀ ਉਹ ਵੀ ਕਰਦਾ ਸੀ ਨਾ ਕਿ ਲੱਤਾਂ ਭੰਨ ਚੱਲਦੇ ਆ। ਅਗਰ ਤੇਰੇ ਵਰਗੀ ਨੇ ਕੋਰਟ ਚ ਚੱਲਦੀਆਂ ਨਹੀਂ ਹੁੰਦੀਆਂ ਫੇਰ ਫੇਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ। ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰ ਨਹੀਂ ਕੱਟਿਆ ਆ। ਇਹ ਤੂੰ ਪਹਿਲਾਂ ਕੱਟਿਆ ਆ। ਉਹ ਤਾਂ ਜ਼ਿੰਦਗੀ ਤੈਨੂੰ ਜ਼ਿੰਦਗੀ ਜੇਲ੍ਹ ਚ ਕੱਟਣੀ ਆ। ਹਾਂ ਮੈਂ ਕਿਹਾ ਹੋਰ ਕਟਾ ਲਾ ਯਾਰ ਤੂੰ। ਕਟਾਉਂਗਾ। ਕਟਾ ਲਾ ਕੋਈ ਨਾ ਜਿੰਦਾ ਤੂੰ ਕਟਾ ਲੀ ਕੋਈ ਨਾ। ਆਉਂ ਕਟਾਉਂਗਾ ਮੈਂ ਤਾਂ। ਕੋਈ ਨਾ ਕਟਾਰੀ ਦਾ। ਹਾਂ। ਹਾਂ। ਯੂ ਬੰਦੇ ਦਾ ਬੰਦੇ ਵਾਲੀ ਗੱਲ ਕਰਨੇ ਤੂੰ ਬੰਦੇ ਵਾਲੇ ਬੰਦੇ ਮੂੰਹ ਗੱਲ ਕਰ ਜੇ ਬੰਦਿਆਂ ਨੂੰ ਬੰਦਿਆਂ ਵਾਂਗੂ ਹੀ ਕਰ ਰਹੇ ਆ ਤੈਨੂੰ ਕਿਆ ਪੁੱਛ ਰਿਹਾ ਮੈਂ ਤੇਰੇ ਕੋਈ ਪ੍ਰੂਫ ਹੈਗਾ ਤੂੰ ਠੱਗ ਠੱਗ ਕਰੀ ਜਾਣਾ ਤੇਰੇ ਕੋਈ ਕਿਆ ਪ੍ਰੂਫ ਹੈ ਪ੍ਰੂਫ ਰੱਖਿਓ ਬੰਦੇ ਨੇ ਮੈਂ ਬੋਲ ਹੁਣ ਬੁਲਾ ਲੂੰਗਾ ਉਹਨਾਂ ਨੂੰ ਬੁਲਾਓ ਕੱਲ ਨੂੰ ਗੋਲ ਕੱਲ ਨੂੰ ਬਣਾਉਣਾ ਬੋਲ ਬੰਦਿਆਂ ਨੂੰ ਗੋਲ ਕੱਲ ਨੂੰ ਥਾਣੇ ਥਾਣੇ ਚ ਲੈ ਕੇ ਆ ਜਾ ਬੋਲ ਕਿਹੜੇ ਚ ਆਉਣਾ ਮਗਾ ਮੈਂ ਤਾਂ ਜਿਹੜੇ ਮਰਜੀ ਥਾਂ ਕੋਈ ਇੱਥੇ ਆ ਇੱਧਰ ਮੇਰੇ ਆਜ ਇੱਥੇ ਕਿੱਥੇ ਆਉਣਾ ਤੇਰੇ ਕੋਲ ਤੇ ਤੂੰ ਕੋਈ ਅਥਾਰਟੀ ਆਂ ਸੀ ਤੇਰੇ ਕੋਲ ਕੀ ਕਰ ਲਾਉਣਾ ਕੋਈ ਛੋਟਿਆ ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹਦਾ ਬੰਦਾ ਕਹਿੰਦਾ ਵੀ ਮੈਂ ਮੇਰੇ ਮੂਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ ਫਿਰ ਸਰਕਾਰ ਕੋਲ ਜਾਓ ਨਾ ਅਥਾਰਟੀ ਕੋਲ ਜਾਓ ਕਿਸੇ ਕੋਲ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮੇਡੀਆਂ ਹੋਈਆਂ ਨੇ ਯਾਰ ਸਰਕਾਰਾਂ ਨੇ ਕੰਮ ਕੀਤਾ ਹੁੰਦਾ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ ਤੂੰ ਇਕੱਲੇ ਹੀ ਸੱਚਾ ਏ ਬਸ ਤੂੰ ਸੱਚੇ ਵਾਲੀ ਗੱਲ ਨਹੀਂ ਮੇਰੀ ਗੱਲ ਨਾਲ ਇਕੱਲੇ ਦੀ ਗੱਲ ਕਰਦਾ ਤੂੰ ਮੇਰੀ ਗੱਲ ਨਾਲ ਇਕੱਲੇ पागल ना पहला ਵੀ ਮੈਨੂੰ ਸਰਕਾਰਾਂ ਵੀ ਕਹਿੰਦੇ ਸੀਗੇ ਇਹਦੇ ਬੰਦੇ ਤੇਰੇ ਵਰਗੇ ਲੀਡਰ ਵੀ ਕਹਿੰਦੇ ਸੀਗੇ ਵੀ ਪਹਿਲਾਂ ਤਾਂ ਜਦੋਂ ਪਾਈਥਰ ਪਤਾ ਲੱਗਿਆ ਨਾ ਸੜਕਾਂ ਜਾਵੋਗੇ ਜਦੋਂ ਪਤਾ ਲੱਗਿਆ ਸੀ ਲੈ ਤੂੰ ਕਰ ਲੈ ਸੜਕਾਂ ਜਾ ਮੈਂ ਤੂੰ ਰੋਜ਼ ਕਰ ਲੈ ਕਰ ਬੰਦੇ ਪਰ ਕੇ ਭਾਵੇਂ 50 ਬੰਦੇ ਇਕੱਠੇ ਹੁੰਦੇ ਚਲੋ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ ਤਲਦੀਪ ਸਰਪੰਚ ਬੁਲਾ ਆ ਕਲਦੀਪ ਸਰਪੰਚ ਨੂੰ ਬੁਲਾ ਜਿਹੜਾ ਪਾਸਪੋਰਟ ਤਾਂ ਰੱਖਿਆ ਸੀਗਾ ਪਾਸਪੋਰਟ ਥੋੜਾ ਤੇਰੇ ਸਕਾਈ ਵੱਡ ਤਾ ਮੈਂ ਵਾਪਸ ਕਰਵਾਇਆ ਆ ਕਲਦੀਪ ਸਰਪੰਚ ਤੂੰ ਜਿੰਨੇ ਜਿੰਨੇ ਜਿਹੜਾ ਪਾਸਪੋਰਟ ਸੀ ਤਰੇ ਕਿ ਮੈਂ ਮਾਂ ਫੋਨ ਤੇ ਵਾਪਸ ਕਰਾ ਕੁੜੀ ਨੂੰ ਦੱਸ ਉਹ ਤਾਂ ਹੁਣ ਤਾਂ ਹੁਣ ਤਾਂ ਤੂੰ ਜੋ ਮਰਜੀ ਬਕਵਾਸ ਮਾਰੀਏ ਤੇਰੇ ਕੋਲ ਤੇਰੇ ਕੋਲ ਕਿਹੜਾ ਪ੍ਰੂਫ ਹੈ ਮੈਂ ਮੈਂ ਤੈਨੂੰ ਪ੍ਰੂਫ ਦੰਨਾ ਮੈਂ ਪ੍ਰੂਫ ਕਾਉਣਾ ਮੈਂ ਪਾਉਣਾ ਪ੍ਰੂਫ ਕਿੱਥੋਂ ਦਾ ਕਿੱਥੋਂ ਦਾ ਦਫਤਰ ਜੀ ਇਹਨਾਂ ਦਾ ਮਾਹੀ ਦਾ ਦਫਤਰ ਜੀ ਦਾ ਉਹ ਕੁੜੀ ਨੇ ਪਾਸਪੋਰਟ ਕਿਹਦੇ ਕਾਣ ਤੇ ਵਾਪਸ ਕਰਾਇਆ ਜੀ ਗਮਾ ਪਹਿਲਾਂ ਮੋੜ ਨਹੀਂ ਰਹੀ ਪਾਸਪੋਰਟ ਨਹੀਂ ਮੋੜ ਰਹੀ ਨਹੀਂ ਨਹੀਂ ਮੇਰੇ ਜੁਰਮ ਮੈਂ ਫੋਨ ਲਾ ਦੂਜੇ ਨੂੰ ਨਿਕਰੇ ਆ ਪਿਆ ਬਾਈ ਪਾਸਪੋਰਟ ਮੈਨੂੰ ਐਂ ਦੱਸ ਫੇ ਮਲਾਜਮ ਤੁਹਾਡੇ ਕਾਪੜਾ ਕਰਿਆ ਉਹਨੂੰ ਬਚਣੀ ਪਤਾ ਅੱਛਾ ਕਾਪੜਾ ਕਰੀਏ ਮੇਰੀ ਗੱਲ ਸੁਣ ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ ਸਾਥੋਂ ਵੀਜ਼ਾ ਲਵਾ ਲਿਆ ਦੂਏ ਦੂਏ ਦਿਨ ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ ਧਿਆਨ ਨਾਲ ਜਿਹੜੇ ਰਾਹ ਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ ਪਿਆਰ ਨਾਲ ਗੱਲ ਕਰਨੀ ਕੋਡ ਕੇ ਜਰੀਏ ਨਾਲ ਕਰਦੇ ਪੈਂ ਤਾਂ ਨਿਆ ਤੈਂ ਸ਼ੁਰੂਆਤ ਕਰੀ ਐ ਸ਼ੁਰੂਆਤ ਕਰੀ ਐ ਇਹਦਾ ਐਂਡ ਅਸੀਂ ਕਰਾਂਗੇ ਸ਼ੁਰੂਆਤ ਤੈਂ ਕਰੀ ਐ ਐਂਡ ਅਸੀਂ ਕਰਾਂਗੇ ਐਂਡ ਕਰ ਲੈ ਐਂਡ ਕਰ ਲੈ ਵਾ ਠੀਕ ਐ ਓਕੇ